ਪਤਾ ਲੱਗਾ ਤੁਸੀਂ ਘੱਟੋ ਘੱਟ ਦੋ ਲੱਖ ਰੁਪਈਆ ਲੈ ਗਏ ਹੋ ਪੰਜਾਬ ਪੁਲਿਸ।
ਨਹੀਂ, ਦੋ ਲੱਖ ਤੇ ਨਹੀਂ ਖੜਿਆ, ਬਟ ਅਪਰੋਕਸੀਮੇਟਲੀ, ਕਿਉਂਕਿ ਮੈਂ ਸੀਆਈਏ ਇੰਚਾਰਜ ਵੀ ਰਿਹਾ ਤੇ ਦੂਸਰੇ ਥਾਣਿਆਂ 'ਚ ਰਹਿ ਕੇ ਵੀ ਜਿਹੜੇ ਆਲ ਇੰਪੋਰਟੈਂਟ ਕੇਸਿਸ ਆ, ਉਹਦੇ ਵਿੱਚ ਮੈਂ ਵਰਕ ਕੀਤਾ ਤੇ ਐਸਐਸਪੀ ਸਾਹਿਬ ਨੇ ਮੈਨੂੰ ਬਣਦਾ ਮਾਣ ਸਤਿਕਾਰ ਜਿਹੜਾ ਥਰੂ ਡੀਜੀਪੀ ਸਾਹਿਬ ਜਿਹੜਾ ਮੈਨੂੰ ਦਵਾਇਆ।
ਤੁਸੀਂ ਡਿਸਕਾਂ ਲਾ ਦਿੱਤੀਆਂ, ਕੈਸ਼ ਰਿਵਾਰਡ ਦੇ ਦਿੱਤੇ, ਤੁਹਾਨੂੰ ਅਜੇ ਤੱਕ ਕਿੰਨੇ ਕੁ ਮਿਲ ਗਏ ਕੈਸ਼ ਰਿਵਾਰਡ ਜਾਂ?
ਦੇਖੋ ਜੀ, ਅਬ ਇਹ ਪੂਰਾ ਟੀਮ ਦਾ ਕੰਮ ਹੁੰਦਾ, ਅਗਰ ਜੋ ਉਹਨਾਂ ਨੂੰ ਮਿਲਦਾ ਉਹ ਮੇਰਾ ਵੀ ਹੈਗਾ। ਡੇਢ ਸਾਲ ਦੇ ਵਿੱਚ ਪੱਚੀ ਲੱਖ ਜੋ ਹੈਗਾ ਅਬ ਰਿਵਾਰਡ ਜੋ ਦਿੱਤੀ ਗਈ ਹੈਗੀ ਹੈ। ਜੋ ਨੰਬਰ ਆਫ ਪੀਪਲ ਹੈਗੇ ਉਹਨਾਂ ਦਾ ਮੈਂ ਦੱਸ ਦੇਣਾ ਕਿ ਘੱਟੋ ਘੱਟ ਇਹ ਤਾਂ ਆਪਣੇ ਐਟਲੀਸਟ ਚਾਰ ਸੌ ਜੋ ਮੁਲਾਜ਼ਮ ਹੋਣੇ ਸਾਡੇ, ਜਿਨ੍ਹਾਂ ਦੇ ਵਿੱਚ ਇਹ ਜੋ ਰਿਵਾਰਡ ਮਨੀ ਹੈਗਾ ਉਹ ਡਿਸਟ੍ਰੀਬਿਊਟ ਜੋ ਆਲਰੇਡੀ ਕੀਤੇ ਗਏ।
ਬਹੁਤ ਸਾਰੇ ਲੋਕ ਜਿਹੜੇ ਨੇ ਨਾ ਕੁਐਸਚਨ ਜਿਹੇ ਲਾ ਦਿੰਦੇ ਨੇ ਪੰਜਾਬ ਪੁਲਿਸ ਤੇ ਕਿ ਪੰਜਾਬ ਪੁਲਿਸ ਕੁਝ ਨਹੀਂ ਕਰਦੀ, ਪਰ ਅੱਜ ਜਿਸ ਤਰੀਕੇ ਨਾਲ ਇਨਾਮ ਮਿਲੇ ਨੇ, ਡਿਸਕਾਂ ਮਿਲਦੇ ਨੇ, ਜ਼ਰੂਰ ਉਹਨਾਂ ਲੋਕਾਂ ਤੱਕ ਵੀ ਇਹ ਤਸਵੀਰਾਂ ਜਾਣੀਆਂ ਚਾਹੀਦੀਆਂ, ਉਹਨਾਂ ਨੂੰ ਵੀ ਪਤਾ ਲੱਗ ਜਾਏ ਕਿ ਪੰਜਾਬ ਪੁਲਿਸ ਕੀ ਕੋਈ ਕਰਦੀ। ਡੀਐਸਪੀ ਜਾਂ ਕੋਈ ਐਸਐਸਪੀ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਏ, ਥੱਲੜੇ ਪੱਧਰ ਦੇ ਜਿਹੜੇ ਅਫਸਰ ਨੇ, ਕਾਂਸਟੇਬਲ ਨੇ, ਉਹਨਾਂ ਨੂੰ ਵੀ ਡਿਸਕਾਂ ਨਾਲ ਸਨਮਾਨਿਤ ਕੀਤਾ ਗਿਆ। ਕਦੇ ਇਦਾਂ ਦਾ ਉਪਰਾਲਾ ਦੇਖਿਆ ਹੀ ਪੰਜਾਬ ਪੁਲਿਸ ਵੱਲੋਂ ਕਦੇ ਹੋਇਆ?
ਇਹ ਪਹਿਲੀ ਵਾਰੀ ਹੋਇਆ ਜੀ ਸਾਡੇ ਸਾਹਮਣੇ।
ਕੰਮ ਕੋਈ ਵੀ ਹੈ, ਜੇਕਰ ਅਸੀਂ ਸੱਚੀ ਨੀਅਤ ਨਾਲ ਮਿਹਨਤ ਨਾਲ ਕਰਾਂਗੇ ਤਾਂ ਉਸ ਦਾ ਫਲ ਜ਼ਰੂਰ ਮਿਲੇਗਾ। ਸਾਬਤ ਕੀਤਾ ਡੀਜੇ ਡੀਜੀਪੀ Punjab Police ਗੌਰਵ ਯਾਦਵ ਨੇ, ਜਿਨ੍ਹਾਂ ਵੱਲੋਂ ਲਗਾਤਾਰ ਪੰਜਾਬ ਪੁਲਿਸ ਦੇ ਜਿਹੜੇ ਮੁਲਾਜ਼ਮ ਨੇ ਜੇਕਰ ਚੰਗੀਆਂ ਸੇਵਾਵਾਂ ਨਿਭਾਉਂਦੇ ਨੇ, ਚੰਗੀ ਮਿਹਨਤ ਸਦਕਾ ਕੰਮ ਕਰਦੇ ਨੇ, ਤਾਂ ਉਹਨਾਂ ਨੂੰ ਰਿਵਾਰਡ ਦਿੱਤੇ ਜਾਂਦੇ ਨੇ, ਚਾਹੇ ਡਿਸਕਾਂ ਦੇ ਨਾਲ ਸਨਮਾਨਿਤ ਕੀਤਾ ਜਾਵੇ, ਚਾਹੇ ਫਿਰ ਕੈਸ਼ ਪ੍ਰਾਈਜ਼ ਦਿੱਤੇ ਜਾਣ। ਗੱਲਬਾਤ ਕਰ ਲਾਂਗੇ ਐਸਐਸਪੀ ਅਸ਼ਵਨੀ ਗੁਟਿਆਲ ਜੀ। ਮੈਡਮ, ਬੜਾ ਵਧੀਆ ਉਪਰਾਲਾ ਕੀਤਾ ਕਿ ਮੁਲਾਜ਼ਮ ਸਹੀ ਤਰੀਕੇ ਨਾਲ ਕੰਮ ਕਰਨ, ਮੁਲਾਜ਼ਮ ਮਿਹਨਤ ਨਾਲ ਕੰਮ ਕਰਨ, ਜਿਸ ਦੇ ਚਲਦਿਆਂ ਡੀਜੀਪੀ ਪੰਜਾਬ ਵੱਲੋਂ ਇੱਕ ਬੜੀ ਵਧੀਆ ਮੁਹਿੰਮ ਸ਼ੁਰੂ ਕੀਤੀ ਗਈ ਹੈ। ਕੈਸ਼ ਰਿਵਾਰਡ ਵੀ ਦਿੱਤਾ ਜਾਂਦਾ, ਨਾਲ ਦੀ ਨਾਲ ਡਿਸਕਾਂ ਵੀ ਲਾਈਆਂ ਜਾਂਦੀਆਂ। ਕਿਸ ਤਰੀਕੇ ਨਾਲ ਦੇਖਦੇ?
ਬਿਲਕੁਲ ਜੀ, ਜਿਵੇਂ ਤੁਸੀਂ ਦੇਖਦੇ ਆ, ਕਿਉਂਕਿ ਤੁਸੀਂ ਪੱਤਰਕਾਰ ਹੈਗੇ ਆ ਤਾਂ ਫਿਰ ਤੁਹਾਡਾ ਵੀ ਕੰਮ ਇੰਨਾ ਉਨਾ ਹੀ ਔਖਾ ਹੁੰਦਾ ਕਿ ਜਿੰਨਾ ਇਹਨੇ ਮਤਲਬ ਜਿੱਥੇ ਕ੍ਰਾਈਮ ਹੁੰਦੀ ਹੈ ਤਾਂ ਤੁਹਾਨੂੰ ਜਾਣਾ ਹੁੰਦਾ ਕਿ ਦਿਨ ਰਾਤ ਦਾ ਹੁੰਦਾ। ਉਸੀ ਤਰੀਕੇ ਸੇ ਉਹ ਤੋਂ ਵੀ ਜ਼ਿਆਦਾ ਔਖਾ ਜੋ ਹੈਗਾ ਉਹ ਪੁਲਿਸ ਦਾ ਕੰਮ ਹੁੰਦਾ, ਕਿਉਂਕਿ ਸਾਡਾ ਅਕਾਊਂਟੇਬਿਲਿਟੀ ਹੁੰਦੀ ਹੈ ਕਿ ਜਿੱਥੇ ਵੀ ਕੋਈ ਸੈਂਸੇਸ਼ਨਲ ਕ੍ਰਾਈਮ ਹੋ ਜਾਂਦਾ ਤੋ ਫਿਰ ਲੋਕਾਂ ਦੇ ਵਿੱਚ ਜੋ ਆਪਣਾ ਕੌਨਫੀਡੈਂਸ ਬਣਾਉਣ ਰੱਖਣ ਵਾਸਤੇ ਔਰ ਕ੍ਰਾਈਮ ਨੂੰ ਜਿੰਨਾ ਛੇਤੀ ਹੋ ਸਕਦਾ ਉਨਾ ਟਰੇਸ ਕਰਨ ਵਾਸਤੇ ਆਪਾਂ ਨੂੰ ਇੱਕ ਮੋਟੀਵੇਸ਼ਨ ਦੀ ਵੀ ਲੋੜ ਪੈਂਦੀ ਹੈ। ਨਾਲ ਨਾਲ ਆਪਣਾ ਕੰਮ ਦੇ ਡਿਊਟੀ ਦੇ ਨਾਲ ਨਾਲ ਇੱਕ ਮੋਟੀਵੇਸ਼ਨ ਵੀ ਚਾਹੀਦੀ ਹੁੰਦੀ ਹੈ। ਤੋ ਜਿੱਥੇ ਵੀ ਸੈਂਸੇਸ਼ਨਲ ਕ੍ਰਾਈਮ ਜਿੱਥੇ ਵੀ ਹੋਏ ਨੇ ਔਰ ਜੋ ਪ੍ਰੀਵੈਂਟ ਹੋਏ ਨੇ, ਉਹਨਾਂ ਨੂੰ ਆਪਣੇ ਮੁਲਾਜ਼ਮ ਜਿਨ੍ਹਾਂ ਨੇ ਬਹੁਤ ਵਧੀਆ ਕੰਮ ਕੀਤੇ, ਉਹਨਾਂ ਨੂੰ ਇੱਕ ਮੋਟੀਵੇਟ ਕਰਨ ਲਈ, ਉਹਨਾਂ ਦਾ ਹੌਸਲਾ ਅਫਜ਼ਾਈ ਕਰਨ ਵਾਸਤੇ ਜੋ ਡੀਜੀਪੀ ਪੰਜਾਬ ਆਪਣੇ ਸ਼੍ਰੀ ਗੌਰਵ ਯਾਦਵ ਸਰ ਉਹਨਾਂ ਦੇ ਰਹਿਨੁਮਾਈ ਹੇਠ ਔਰ ਔਰ ਜੋ ਆਪਣੀ ਸੀਨੀਅਰ ਅਫਸਰ ਨੇ ਉਹ ਇਹ ਬਹੁਤ ਵਧੀਆ ਉਪਰਾਲਾ ਕੀਤੀ ਹੈਗੀ, ਜਿਹਦੇ ਵਿੱਚ ਅੱਜ ਵੀ ਵੱਖ-ਵੱਖ ਕੇਸਾਂ ਦੇ ਵਿੱਚ ਅਸੀਂ ਦਸ ਜੋ ਹੈਗਾ ਡੀਜੀ ਡਿਸਕ ਦਿੱਤੇ ਗਏ ਹੈਗੇ ਔਰ ਉਹਦੇ ਨਾਲ ਜੋ ਤਿੰਨ ਲੱਖ ਬਾਨਵੇਂ ਹਜ਼ਾਰ ਜੋ ਅੱਜ ਦਾ ਹੈਗਾ ਉਹ ਤਿੰਨ ਲੱਖ ਬਾਨਵੇਂ ਹਜ਼ਾਰ ਦਾ ਜੋ ਹੈਗਾ ਕੈਸ਼ ਰਿਵਾਰਡਸ ਹੈ ਵੱਖ-ਵੱਖ ਕੇਸਾਂ ਦੇ ਵਿੱਚ ਅਸੀਂ ਦਿੱਤੇ ਹੈਗੇ ਜੀ।
ਮੈਮ, ਜਿਸ ਤਰੀਕੇ ਨਾਲ ਦੇਖਿਆ ਜੇ ਲਗਾਤਾਰ ਇਹ ਪੰਜਾਬ ਪੁਲਿਸ ਬਟਾਲਾ ਦੀ ਗੱਲ ਕਰੀਏ, ਬਟਾਲਾ ਪੰਜਾਬ ਪੁਲਿਸ ਵੱਲੋਂ ਕਿੰਨੇ ਕੁ ਇਨਾਮ ਜਿਹੜੇ ਨੇ ਕੈਸ਼ ਦਿੱਤੇ ਗਏ ਨੇ ਤੇ ਕਿੰਨੀਆਂ ਕੁ ਡਿਸਕਾਂ ਲਾਈਆਂ ਗਈਆਂ?
ਦੇਖੋ ਜੀ, ਡੇਢ ਸਾਲ ਦਾ ਮੈਂ ਤੁਹਾਨੂੰ ਦੱਸ ਸਕਦੀ ਹੈਗੀ ਆ, ਡੇਢ ਸਾਲ ਦੇ ਵਿੱਚ ਪੱਚੀ ਲੱਖ ਜੋ ਹੈਗਾ ਰਿਵਾਰਡ ਜੋ ਦਿੱਤੀ ਗਈ ਹੈਗੀ ਆ। ਜੋ ਨੰਬਰ ਆਫ ਪੀਪਲ ਹੈਗੇ ਉਹਨਾਂ ਦਾ ਮੈਂ ਦੱਸ ਦੇਣਾ ਕਿ ਘੱਟੋ ਘੱਟ ਇਹ ਤਾਂ ਆਪਣੇ ਐਟਲੀਸਟ ਚਾਰ ਸੌ ਜੋ ਮੁਲਾਜ਼ਮ ਹੋਣੇ ਸਾਡੇ, ਜਿਨ੍ਹਾਂ ਦੇ ਵਿੱਚ ਇਹ ਜੋ ਰਿਵਾਰਡ ਮਨੀ ਹੈਗਾ ਉਹ ਡਿਸਟ੍ਰੀਬਿਊਟ ਜੋ ਆਲਰੇਡੀ ਕੀਤੇ ਗਏ।
ਕਿ ਜਿਹੜੇ ਮੁਲਾਜ਼ਮ ਚੰਗੀ ਮਿਹਨਤ ਨਾਲ ਕੰਮ ਕਰਦੇ ਨੇ, ਉਹਨਾਂ ਦੇ ਚਿਹਰਿਆਂ ਤੇ ਅੱਜ ਖੁਸ਼ੀ ਕਿੱਦਾਂ ਵਾ, ਕਿਉਂਕਿ ਕੈਸ਼ ਰਿਵਾਰਡ ਮਿਲਿਆ, ਨਾਲ ਦੀ ਨਾਲ ਡਿਸਕਾਂ ਦੇ ਨਾਲ ਸਨਮਾਨਿਤ ਕੀਤਾ ਗਿਆ ਵਾ। ਐਸਐਸਪੀ ਅਸ਼ਵਨੀ ਗੁਟਿਆਲ ਨੇ ਜਾਣਕਾਰੀ ਵੀ ਜ਼ਰੂਰ ਨਾਲ ਦੀ ਨਾਲ ਸਾਂਝੀ ਕਰ ਰਹੇ ਨੇ। ਇਹ ਮੈਮ, ਇੱਕ ਚੀਜ਼ ਦੱਸ ਦਿਓ, ਤੁਸੀਂ ਡਿਸਕਾਂ ਲਾ ਦਿੱਤੀਆਂ, ਕੈਸ਼ ਰਿਵਾਰਡ ਦੇ ਦਿੱਤੇ, ਤੁਹਾਨੂੰ ਅਜੇ ਤੱਕ ਕਿੰਨੇ ਕੁ ਮਿਲ ਗਏ ਕੈਸ਼ ਰਿਵਾਰਡ ਜਾਂ?
ਦੇਖੋ ਜੀ, ਅਬ ਇਹ ਪੂਰਾ ਟੀਮ ਦਾ ਕੰਮ ਹੁੰਦਾ, ਅਗਰ ਜੋ ਉਹਨਾਂ ਨੂੰ ਮਿਲਦਾ ਉਹ ਮੇਰਾ ਵੀ ਹੈਗਾ, ਤੇ ਉਹ ਫਿਰ ਡੀਜੀ ਡਿਸਕ ਤਾਂ ਮੈਨੂੰ ਚੈੱਕ ਕਰਨਾ ਪੈਣਾ ਜੀ। ਬਟ then ਮਤਲਬ ਮੁੱਖ ਮੰਤਰੀ ਸਾਹਿਬ ਔਰ ਡੀਜੀਪੀ ਸਾਹਿਬ ਬਹੁਤ ਕਾਈਂਡ ਰਹੇ ਨੇ ਆਪਣੀ ਪੂਰਾ ਫੋਰਸ ਦੇ ਉੱਤੇ, ਐਜ਼ ਅ ਫੈਮਿਲੀ ਚੱਲਦੇ ਹੈਗੇ। ਜੋ ਵਧੀਆ ਕੰਮ ਕਰਦੇ ਹੈਗੇ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਜੋ ਰੈਕਗਨੀਸ਼ਨ ਵੀ ਮਿਲਦੀ ਹੈਗੀ ਆ, ਉਹਨਾਂ ਦਾ ਜੋ ਹੈਗੇ ਆ ਰਿਵਾਰਡਸ ਵੀ ਜੋ ਹੈਗਾ ਉਹ ਮਿਲਦੇ ਹੈਗੇ ਜੀ। ਜੀ
ਜੀ ਬਿਲਕੁਲ, ਜ਼ਰੂਰ ਚਾਹਾਂਗੇ ਅਸੀਂ ਜਿੰਨਾ ਜਿਹੜੇ ਹੈਗੇ ਨੇ ਮੁਲਾਜ਼ਮ ਜਿਨ੍ਹਾਂ ਨੂੰ ਸਨਮਾਨਿਤ ਕੀਤਾ ਗਿਆ, ਗੱਲਬਾਤ ਕਰ ਲਈ ਉਹਨਾਂ ਨਾਲ, ਪਹਿਲਾਂ ਇਹਨਾਂ ਨੇ ਕਰ ਲੈਂਦੇ ਹਾਂ। ਸਰ, ਤੁਹਾਡੀਆਂ ਵੀ ਚੰਗੀਆਂ ਸੇਵਾਵਾਂ ਦੇਖ ਕੇ, ਮਿਹਨਤ ਦੇਖ ਕੇ ਤਾਂ ਤੁਹਾਨੂੰ ਵੀ ਅੱਜ ਰਿਵਾਰਡ ਮਿਲਿਆ, ਕੈਸ਼ ਰਿਵਾਰਡ ਮਿਲਿਆ, ਸ਼ਾਇਦ ਡਿਸਕ ਵੀ ਲੱਗੀ ਹੋਏਗੀ।
ਹਾਂਜੀ ਹਾਂਜੀ ਜੀ ਜੀ ਜੀ।
ਕਿਸ ਤਰੀਕੇ ਨਾਲ ਦੇਖਦੇ ਹੋ?
ਬਹੁਤ ਵਧੀਆ ਜੀ, ਸਾਡੇ ਡੀਜੀ ਸਰ ਤੇ ਸਾਡੇ ਐਸਐਸਪੀ ਮੈਮ ਬਹੁਤ ਜ਼ਿਆਦਾ ਮਤਲਬ ਹੱਲਾਸ਼ੇਰੀ ਦਿੰਦੇ ਆ ਕੰਮ ਵਾਸਤੇ, ਤੇ ਇਹਨਾਂ ਦੀ ਏਬਲ ਗਾਈਡੈਂਸ ਦੇ ਥੱਲੇ ਬਟਾਲੇ ਪੁਲਿਸ ਦੀ ਟੀਮ ਬਹੁਤ ਵਧੀਆ ਟੀਮ ਬਣੀ ਹੋਈ ਹੈ। ਤੇ ਮਤਲਬ ਇੱਕ ਕੰਮ ਕੋਈ ਕੋਈ ਵਾਰਦਾਤ ਹੋ ਜਾਂਦੀ ਹੈ ਤਾਂ ਅਸੀਂ ਉਹਨੂੰ ਸਾਰੇ ਰਲ ਕੇ ਸੋਲਵ ਕਰਨ ਦਾ ਪੂਰੀ ਟਰਾਈ ਕਰਦੇ, ਤੇ ਆਲਮੋਸਟ ਸਾਡੀਆਂ ਸਾਰੀਆਂ ਹੀ ਵਾਰਦਾਤਾਂ ਡਨ ਹੋ ਗਈਆਂ।
ਬਹੁਤ ਸਾਰੇ ਲੋਕ ਜਿਹੜੇ ਨੇ ਨਾ ਕੁਐਸਚਨ ਜਿਹੇ ਲਾ ਦਿੰਦੇ ਨੇ ਪੰਜਾਬ ਪੁਲਿਸ ਤੇ ਕਿ ਪੰਜਾਬ ਪੁਲਿਸ ਕੁਛ ਨਹੀਂ ਕਰਦੀ, ਪਰ ਅੱਜ ਜਿਸ ਤਰੀਕੇ ਨਾਲ ਇਨਾਮ ਮਿਲੇ ਨੇ, ਡਿਸਕਾਂ ਮਿਲਦੇ ਨੇ, ਜ਼ਰੂਰ ਉਹਨਾਂ ਲੋਕਾਂ ਤੱਕ ਵੀ ਇਹ ਤਸਵੀਰਾਂ ਜਾਣੀਆਂ ਚਾਹੀਦੀਆਂ, ਉਹਨਾਂ ਨੂੰ ਵੀ ਪਤਾ ਲੱਗ ਜਾਏ ਕਿ ਪੰਜਾਬ ਪੁਲਿਸ ਕੋਈ ਕੋਈ ਕਰ ਸਕਦੀ।
ਪਹਿਲਾਂ ਤਾਂ ਬਹੁਤ ਬਹੁਤ thanks ਮੇਰੇ ਸੀਨੀਅਰ ਅਫਸਰਸ ਦਾ, ਮੇਰੇ ਐਸਐਸਪੀ ਸਾਹਿਬ ਦਾ ਤੇ ਡੀਜੀਪੀ ਸਾਹਿਬ ਦਾ, ਜਿਨ੍ਹਾਂ ਨੇ ਸਾਡੇ ਵਰਕ ਨੂੰ ਪਛਾਣਦਿਆਂ ਹੋਇਆਂ ਸਾਨੂੰ ਇੱਕ ਸਰਟੀਫਿਕੇਟ ਪਲੇਟਫਾਰਮ ਦਿੱਤਾ, ਤੇ ਇਹ ਉਹਨਾਂ ਦੀ ਅ, ਸਾਡੀ ਵਧੀਆ ਫਰਾਖਦਿਲੀ ਹੈ। ਅਸੀਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ। ਨਾਲ ਸਾਡੇ ਸਾਡਾ ਮਨੋਬਲ ਵੱਡਾ ਵੱਡਾ ਹੁੰਦਾ ਤਾਂ ਅਸੀਂ ਹੋਰ ਕੰਮ ਕਰਨ ਲਈ ਉਤਸ਼ਾਹਿਤ ਹੁੰਦੇ ਹਾਂ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਕੋਈ ਡੀਐਸਪੀ ਜਾਂ ਕੋਈ ਐਸਐਸਪੀ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਏ, ਥੱਲੜੇ ਪੱਧਰ ਦੇ ਜਿਹੜੇ ਅਫਸਰ ਨੇ, ਕਾਂਸਟੇਬਲ ਨੇ, ਉਹਨਾਂ ਨੂੰ ਵੀ ਡਿਸਕਾਂ ਨਾਲ ਸਨਮਾਨਿਤ ਕੀਤਾ ਗਿਆ, ਕੈਸ਼ ਤੇ ਜਿਹੜਾ ਵਾ ਨਾਲ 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 ਦੀ ਨਾਲ ਰਿਵਾਰਡ ਦਿੱਤਾ ਗਿਆ। ਸਰ ਆਪਣਾ ਪਰਮਵੀਰ ਸਿੰਘ ਜੀ, ਕਿੰਨਾ ਕੈਸ਼ ਰਿਵਾਰਡ ਮਿਲਿਆ ਤੁਹਾਨੂੰ ਤੇ ਡਿਸਕ ਵੀ ਲੱਗੀ ਨਾਲ?
ਹਾਂਜੀ, ਡਿਸਕ ਵੀ ਲੱਗੀ ਹੈ ਜੀ। ਫਾਈਵ ਪਹਿਲੀ ਪਹਿਲੀ ਵਾਰੀ ਲੱਗੀ ਜੀ।
ਅੱਛਾ, ਪਹਿਲੇ ਪਹਿਲੀ ਵਾਰੀ ਲੱਗੀ ਕਿ ਜਾਂ ਇਸ ਤੋਂ ਪਹਿਲਾਂ ਵੀ ਲੱਗੀ? ਅੱਜ ਫਿਰ ਕਿੱਦਾਂ ਦਾ ਮਹਿਸੂਸ ਹੋਇਆ, ਕਿਉਂਕਿ ਇੱਕ ਸੀਨੀਅਰ ਅਫਸਰ ਨੇ ਜੋ ਡਿਸਕ ਲਾਈ ਹੈ, ਨਾਲ ਕੈਸ਼ ਰਿਵਾਰਡ ਦਿੱਤਾ?
ਬਹੁਤ ਵਧੀਆ ਲੱਗ ਰਿਹਾ ਜੀ। ਸੀਨੀਅਰ ਅਫਸਰ ਵੱਲੋਂ ਰਿਵਾਰਡਡ ਹੋਏ ਆ, ਕੰਮ ਕੀਤਾ, ਮਿਹਨਤ ਦਾ ਫਲ ਮਿਲਿਆ ਜੀ, ਬਸ ਬਹੁਤ ਵਧੀਆ ਲੱਗ।
ਜੀ ਭਾਜੀ, ਕਿਸ ਤਰੀਕੇ ਨਾਲ ਤੁਸੀਂ ਦੇ ਦੇ, ਤੁਹਾਨੂੰ ਵੀ ਲੱਗਾ ਸਰਟੀਫਿਕੇਟ?
ਹਾਂਜੀ ਹਾਂਜੀ ਜੀ ਜੀ।
ਕਦੇ ਇਦਾਂ ਦਾ ਉਪਰਾਲਾ ਦੇਖਿਆ ਹੀ ਪੰਜਾਬ ਪੁਲਿਸ ਵੱਲੋਂ ਕਦੇ ਹੋਇਆ?
ਇਹ ਪਹਿਲੀ ਵਾਰੀ ਹੋਇਆ ਜੀ ਸਾਡੇ ਸਾਹਮਣੇ ਤੇ।
ਜੀ।
ਬਿਲਕੁਲ, ਕਿਤੇ ਨਾ ਕਿਤੇ ਜ਼ਰੂਰ ਪੁਲਿਸ ਮੁਲਾਜ਼ਮ ਵੀ ਖੁਸ਼ ਨੇ, ਕਿਉਂਕਿ ਇਹ ਜਦੋਂ ਮਿਹਨਤ ਉਹਨਾਂ ਨੇ ਕੀਤੀ, ਉਸ ਮਿਹਨਤ ਦਾ ਉਹਨਾਂ ਨੂੰ ਫਲ ਮਿਲਦਾ ਤਾਂ ਫਿਰ ਕਿਤੇ ਨਾ ਕਿਤੇ ਇਹ ਜ਼ਰੂਰ ਖੁਸ਼ ਹੁੰਦੇ ਨੇ, ਚਾਹੇ ਉਹ ਕੈਸ਼ ਰਿਵਾਰਡ ਦੀ ਗੱਲ ਕਰ ਲਈਏ, ਚਾਹੇ ਉਹਨਾਂ ਨੂੰ ਡਿਸਕਾਂ ਦੇ ਨਾਲ ਸਨਮਾਨਿਤ ਕੀਤੀ। ਐਸ ਐਸਪੀ ਨੇ ਗੱਲਬਾਤ ਕਰ। ਐਸਪੀ ਸਾਹਿਬ, ਤੁਹਾਨੂੰ ਵੀ ਅੱਜ ਡਿਸਕ ਲੱਗੀ ਹੈ?
ਨਹੀਂ, ਮੈਨੂੰ ਕੈਸ਼ ਅਵਾਰਡ ਮਿਲਿਆ।
ਅਸੀਂ ਕੈਸ਼ ਰਿਵਾਰਡ ਕਿਸ ਕੇਸ 'ਚ ਸੀ, ਕਿਸ ਕੇਸ ਨੂੰ ਹੱਲ ਕੀਤਾ?
ਜੀ ਜੀ ਜੀ। ਇਹ ਸਾਡੇ ਬਲਵਿੰਦਰ ਸਿੰਘ ਬਾਬਾ ਜੀ ਇੱਥੇ ਸੀ, ਉਹਨਾਂ ਦਾ ਮਰਡਰ ਹੋ ਗਿਆ ਸੀ। ਉਹ ਜਿਹੜੀ ਹੈਗੀ ਟੀਮ ਨੇ ਸਾਰਿਆਂ ਨੇ ਕਾਫੀ ਕੰਮ ਕਰਕੇ ਉਹਦਾ ਜਿਹੜਾ ਰਮਨਦੀਪ ਸੀਗਾ ਮਰਡਰ, ਉਹਨੂੰ ਫੜਿਆ ਸੀ ਅਸੀਂ। ਉਹਦੇ ਵਿੱਚ ਸਾਨੂੰ ਕੈਸ਼ ਅਵਾਰਡ ਮਿਲਿਆ ਸੀ ਜੀ।
ਜੀ ਬਿਲਕੁਲ, ਅਲੱਗ-ਅਲੱਗ ਕੇਸਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਮਿਹਨਤ ਕਰਕੇ ਕੇਸ ਹੱਲ ਕੀਤੇ ਨੇ ਤੇ ਉਸ ਤੋਂ ਬਾਅਦ ਕੈਸ਼ ਰਿਵਾਰਡ ਨਾਲ ਦੀ ਨਾਲ ਜ਼ਰੂਰ ਲੱਗੀਆਂ ਨੇ। ਗੱਲਬਾਤ ਕਰ ਲਾਂਗੇ ਐਸਐਚਓ ਸੁਖਰਾਜ ਸਿੰਘ ਜੀ। ਸੁਖਰਾਜ ਜੀ, ਪਤਾ ਲੱਗਾ ਤੁਸੀਂ ਘੱਟੋ ਘੱਟ ਦੋ ਲੱਖ ਰੁਪਈਆ ਲੈ ਗਏ ਹੋ ਪੰਜਾਬ ਪੁਲਿਸ ਤੋਂ ਇਸੇ ਤਰੀਕੇ ਨਾਲ?
ਨਹੀਂ, ਦੋ ਲੱਖ ਤੇ ਨਹੀਂ ਖੜਿਆ, ਬਟ ਅਪਰੋਕਸੀਮੇਟਲੀ, ਕਿਉਂਕਿ ਮੈਂ ਸੀਆਈਏ ਇੰਚਾਰਜ ਵੀ ਰਿਹਾ ਤੇ ਦੂਸਰੇ ਥਾਣਿਆਂ 'ਚ ਰਹਿ ਕੇ ਵੀ ਜਿਹੜੇ ਆਲ ਇੰਪੋਰਟੈਂਟ ਕੇਸਿਸ ਆ, ਉਹਦੇ ਵਿੱਚ ਮੈਂ ਵਰਕ ਕੀਤਾ ਤੇ ਐਸਐਸਪੀ ਸਾਹਿਬ ਨੇ ਮੈਨੂੰ ਬਣਦਾ ਮਾਣ ਸਤਿਕਾਰ ਜਿਹੜਾ ਥਰੂ ਡੀਜੀਪੀ ਸਾਹਿਬ ਜਿਹੜਾ ਮੈਨੂੰ ਦਵਾਇਆ, ਮੈਂ ਬੜਾ ਧੰਨਵਾਦੀ ਹਾਂ ਸਰ ਦਾ। ਤੇ ਬਾਕੀ ਸਰਟੀਫਿਕੇਟਸ ਤੇ ਡਿਸਕ ਵਗੈਰਾ ਡੈਫੀਨੇਟਲੀ ਅੱਜ ਵੀ ਮੈਨੂੰ ਮਿਲੀਆਂ।
ਅੱਜ ਮੈਂ ਇੱਕ ਚੀਜ਼ ਦੱਸਾਂ, ਇੱਥੇ ਬਹੁਤ ਸਾਰੇ ਮੁਲਾਜ਼ਮ ਆਏ ਨੇ, ਬਹੁਤ ਸਾਰੇ ਮੁਲਾਜ਼ਮਾਂ ਨੂੰ ਡਿਸਕਾਂ ਵੀ ਲੱਗੀਆਂ, ਕੈਸ਼ ਰਿਵਾਰਡ ਵੀ ਮਿਲਿਆ, ਪਰ ਸਭ ਤੋਂ ਵੱਧ ਮੇਰੇ ਹਿਸਾਬ ਨਾਲ ਤੁਸੀਂ ਲੈ ਕੇ ਚੱਲੇ ਹੋਣੇ ਅੱਜ ਵੀ।
ਮੈਨੂੰ ਡੈਫੀਨੇਟਲੀ ਦੋ ਕੇਸਿਸ 'ਚ ਮਿਲਿਆ, ਇੱਕ ਤੇ ਲੋਕਲ ਕੇਸ ਸੀਗਾ ਤੇ ਇੱਕ ਦੂਸਰਾ ਜਿਹੜਾ ਨੰਗਲ ਵਾਲਾ ਕੇਸ ਸੀਗਾ, ਜਿਹੜਾ ਆਊਟ ਆਫ ਡਿਸਟ੍ਰਿਕਟ ਕੇਸ ਹੈ, ਉਹਦੇ ਵਿੱਚ ਵੀ ਪੰਦਰਾਂ ਹਜ਼ਾਰ ਕੈਸ਼ ਮਿਲਿਆ। ਇਸ ਕਰਕੇ ਫਿਰ ਮੇਰੇ ਵੱਧ ਹੋ ਗਏ ਦੂਜੇ ਨਾਲੋਂ।
ਜੀ ਬਿਲਕੁਲ। ਮੈਡਮ, ਅੱਜ ਖੁਸ਼ ਬੜੇ ਨੇ ਮੁਲਾਜ਼ਮ ਤੁਹਾਡੇ ਵੈਸੇ।
ਵਧੀਆ। ਦੇਖੋ ਜੀ, ਬਾਤ ਇਹ ਹੈ, ਹਰ ਮੈਨੂੰ ਇਹ ਲੱਗਦਾ ਹੈ ਕਿ ਭਾਵੇਂ ਰਿਵਾਰਡ ਛੋਟੀ ਹੋ, ਵੱਡੀ ਹੋ, ਹਰ ਕਿਸੇ ਨੂੰ ਅਸੀਂ ਸਾਰੇ ਕਾਹਦੇ ਵਾਸਤੇ ਕੰਮ ਕਰਦੇ? ਜਦੋਂ ਅਸੀਂ ਵਧੀਆ ਕੰਮ ਕਰੇ ਔਰ ਕੋਈ ਸਾਡੀ ਐਫਰਟਸ ਨੂੰ ਰਿਕਗਨਾਈਜ਼ ਕਰਦਾ ਤਾਂ ਉਹਦਾ ਉਹ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ। ਅਦਰਵਾਈਜ਼ ਦੇਖੀਏ ਜੀ, ਤਨਖਾਹ ਤਾਂ ਹਰ ਕਿਸੇ ਨੂੰ ਮਿਲਦਾ ਹੀ ਹੈ ਆਪਣਾ ਕੰਮ ਕਰਨ ਦਾ, ਤਾਂ ਇਹ ਅਸੀਂ ਕੰਮ ਹੀ ਅਸੀਂ ਕਰ ਰਹੇ, ਬਟ ਕੋਈ ਦੇਖੋ ਬਹੁਤ ਜ਼ਿਆਦਾ ਆਪਣੇ ਵੱਲੋਂ ਬਹੁਤ ਇੰਟਰਸਟ ਲੈ ਕੇ ਕੰਮ ਕਰਦੇ ਹੈਗੇ। ਅਗਰ ਅਸੀਂ ਉਹ ਜੋ ਉਹਨਾਂ ਦੀ ਐਂਥੂਸੀਆਜ਼ਮ ਹੈ ਔਰ ਉਹਨਾਂ ਦਾ ਉਹਨਾਂ ਦਾ ਪ੍ਰਤੀ ਉਹਨਾਂ ਦਾ ਸਿੰਸੀਅਰਿਟੀ, ਉਹਨਾਂ ਨੂੰ ਰੈਕਗਨਾਈਜ਼ ਕਰਦੇ ਹਾਂ, ਤਾਂ ਫਿਰ ਉਹਨਾਂ ਨੂੰ ਉਹਨਾਂ ਨੇ ਹੋਰ ਵੀ ਜ਼ਿਆਦਾ ਆਪਣੇ ਆਪ ਵਾਸਤੇ ਵੀ ਕਰਨੀ ਹੈਗੀ ਕਿ ਨਹੀਂ ਜੀ, ਮੇਰਾ ਮਤਲਬ ਆਪਣੇ ਯਾਰਾਂ ਦੇ ਵਿੱਚ, ਆਪਣੇ ਜੋ ਮੁਲਾਜ਼ਮਾਂ ਦੇ ਵਿੱਚ ਮੇਰੀ ਇੱਕ ਮੇਰੇ ਕੰਮ ਨੂੰ ਰੈਕਗਨਾਈਜ਼ ਕੀਤਾ ਗਿਆ ਹੈਗਾ, ਫਿਰ ਮੈਂ ਅੱਗੇ ਵੀ ਇਸੇ ਤਰੀਕੇ ਨਾਲ ਰੱਖਣੀ। ਅਦਰਵਾਈਜ਼ ਵੀ ਸਾਨੂੰ ਹੁੰਦਾ ਕਿ ਆਪਣੇ ਘਰ 'ਚ ਹੀ ਇੰਨਾ ਵਧੀਆ ਲੱਗਦਾ ਜੀ, ਬੱਚਿਆਂ ਨੂੰ ਅਸੀਂ ਕਹਿੰਦੇ ਹਾਂ ਕਿ ਜੋ ਉਹਨੇ ਬਹੁਤ ਕੰਮ ਕਰਤਾ ਵਧੀਆ, ਤੁਸੀਂ ਇਹਨਾਂ ਨੂੰ ਅਪਰੀਸ਼ੀਏਟ ਕਰੋ ਕਿ ਉਹਨੇ ਹੋਰ ਵੀ ਵਧੀਆ ਕਰਨੀ ਹੈਗੀ। ਅਸੀਂ ਸਾਰੇ at the end of the day ਸਾਰੇ ਇਨਸਾਨ ਹੀ ਹੈ ਕਿ ਸਾਰਿਆਂ ਨੂੰ ਆਪਣੇ ਕੰਮ ਵਾਸਤੇ ਆਪਣਾ ਇੱਕ ਰਿਕਗਨੀਸ਼ਨ ਚਾਹੀਦੀ ਹੁੰਦੀ ਹੈ।
ਚੱਲਦਾ ਰਹੇਗਾ ਇਸੇ ਤਰੀਕੇ ਇਸੇ ਤਰੀਕੇ ਨਾਲ?
ਬਿਲਕੁਲ ਜੀ, ਬਿਲਕੁਲ। ਤੁਸੀਂ ਹੁਣ ਦੇਖ ਰਹੇ ਹੋ ਕਿ ਸਾਡੇ ਪਿਛਲੇ ਡੇਢ ਸਾਲ ਦੇ ਵਿੱਚ, ਜਿਵੇਂ ਮੈਂ ਤੁਹਾਨੂੰ ਦੱਸਿਆ, ਤਕਰੀਬਨ ਪੱਚੀ ਲੱਖ ਦਾ ਰਿਵਾਰਡ ਸਾਨੂੰ ਮਿਲਿਆ ਔਰ ਨਾਲੇ ਜੋ ਹੈਗਾ ਸੌ ਦੇ ਕਰੀਬ ਡੀਜੀਪੀ ਡਿਸਕਾ ਮਿਲੇ ਹੈਗੇ। ਤਾਂ ਫਿਰ ਇੰਨਾ ਵਧੀਆ ਇਹਨੇ ਕੰਮ ਕੀਤੇ ਤਾਂ ਕਰਕੇ ਮਿਲਿਆ ਔਰ ਇਹਨਾਂ ਨੇ ਰਿਵਾਰਡ ਮਿਲਿਆ ਤਾਂ ਉਹਦੇ ਕਰਕੇ ਹੀ ਫਿਰ ਹੋਰ ਵੀ ਵਧੀਆ ਕੰਮ ਹੋ ਰਿਹਾ ਹੈਗਾ। ਤਾਂ ਆਮ ਵੈਰੀ ਸ਼ੋਰ ਜੀ ਇੱਦਾਂ ਹੀ ਚੱਲਦਾ ਰਹੂਗਾ। Thank you.
ਜੀ ਬਿਲਕੁਲ, ਲਗਾਤਾਰ ਇਸੇ ਤਰੀਕੇ ਨਾਲ ਚੱਲਦਾ ਰਹੇਗਾ। ਕਾਂਸਟੇਬਲ ਤੋਂ ਲੈ ਕੇ ਐਸਪੀ ਦੇ ਰੈਂਕ ਤੱਕ ਹਰ ਇੱਕ ਨੂੰ, ਉਸ ਮੁਲਾਜ਼ਮ ਨੂੰ ਡਿਸਕ ਦਿੱਤੀ ਗਈ ਹੈ, ਉਸ ਮੁਲਾਜ਼ਮ ਨੂੰ ਕੈਸ਼ ਰਿਵਾਰਡ ਦਿੱਤਾ ਗਿਆ ਜਿਨ੍ਹਾਂ ਨੇ ਚੰਗੀਆਂ ਸੇਵਾਵਾਂ ਦਿੱਤੀਆਂ ਨੇ। ਲਗਾਤਾਰ ਇਸੇ ਤਰੀਕੇ ਨਾਲ ਚੱਲਦਾ ਰਹੇਗਾ। ਇਸ ਦੇ ਨਾਲ ਬਾਕੀ ਜਿਹੜੇ ਅਫਸਰ ਨੇ ਜਾਂ ਬਾਕੀ ਜਿਹੜੇ ਮੁਲਾਜ਼ਮ ਨੇ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਪ੍ਰੇਰਨਾ ਮਿਲਦੀ ਹੈ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਾ, daily post punjabi, ਬਟਾਲਾ।